ਬਹੁਤ ਵੱਡਾ ਦਿਨ ਹੈ ਜੀ, ਅੱਜ ਟੀਚਰ ਡੇ ਹੈ, ਅਧਿਆਪਕ ਦਿਵਸ ਆ ਔਰ ਅੱਜ ਡਾਕਟਰ ਰਾਧਾ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਵੀ ਹੈ ਜੀ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਮਾਂ-ਬਾਪ ਦੀ ਰਿਸਪੈਕਟ ਕਰੋ ਤੁਸੀਂ। ਟੀਚਰ ਜਿਹੜਾ ਤੁਹਾਡਾ ਸਭ ਤੋਂ ਵੱਡਾ ਗੁਰੂ ਹੈ, ਜਿਹਨੇ ਤੁਹਾਨੂੰ ਗਿਆਨ ਦੇਣਾ ਹੁੰਦਾ, ਕਿਉਂਕਿ ਰੋਸ਼ਨੀ ਜਿਹੜੀ ਹੈ ਵਿੱਦਿਆ ਦੀ, ਇਹਦੇ ਨਾਲ ਹੀ ਸੰਸਾਰ ਦਾ ਪਤਾ ਲੱਗਦਾ ਕਿ ਸੰਸਾਰ ਦੇ ਵਿੱਚ ਸੱਚ ਕੀ ਹੈ, ਝੂਠ ਕੀ ਹੈ।
ਔਰ ਇਹਨਾਂ ਨੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦੱਸੇ, ਗਾਈਡਲਾਈਨਸ ਦਿੱਤੀਆਂ, ਉਹਨਾਂ ਦੇ ਮੁਤਾਬਕ ਅਸੀਂ ਚੱਲਾਂਗੇ।
ਤੇ ਮੈਂ ਆਪਣੇ ਵੱਲੋਂ ਸਾਰੇ ਟੀਚਰਸ ਨੂੰ ਹੈਪੀ ਟੀਚਰਸ ਡੇ ਕਹਿੰਦੀ ਹਾਂ।
ਸਾਡੇ ਸਕੂਲ ਦੇ ਵਿੱਚ ਚੁਣਿਆ ਗਿਆ ਸਕੂਲ ਗਰਲ ਸਕੂਲ NABHA ਨੂੰ ਪੰਜ ਲੱਖ ਰੁਪਏ ਦੀ ਲਾਗਤ ਨਾਲ ਸਟੈਮ ਲੈਬ ਬਣਾਈ ਗਈ।
ਵਿੱਚ ਪਹੁੰਚੇ ਹੋ ਜਿੱਥੇ ਬਹੁਤ ਬਾਨਵੇਂ।
ਬਿਲਕੁਲ ਜੀ, ਅੱਜ ਬਹੁਤ ਵੱਡਾ ਦਿਨ ਹੈ ਜੀ, ਅੱਜ ਟੀਚਰ ਡੇ ਹੈ, ਅਧਿਆਪਕ ਦਿਵਸ ਆ ਔਰ ਅੱਜ ਡਾਕਟਰ ਰਾਧਾ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਵੀ ਹੈ ਜੀ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਰਕਾਰੀ ਕੰਨਿਆ ਸਕੂਲ ਹੈ ਜੀ ਭਾਈ ਕਾਹਨ ਸਿੰਘ NABHA, NABHA ਸ਼ਹਿਰ ਦੇ ਵਿੱਚ, ਔਰ ਫਸਟ ਟਾਈਮ ਮੈਂ ਇੱਥੇ ਆਇਆ ਤੇ ਤਕਰੀਬਨ ਬਾਨਵੇਂ ਦੇ ਆਸ-ਪਾਸ ਜਿਹੜੇ ਟੀਚਰ ਜਾਂ ਜਿਹੜਾ ਬਾਕੀ ਅਮਲਾ ਜੀ ਜਿਹੜੇ ਕੰਮ ਕਰਦੇ ਨੇ ਸਕੂਲ ਦੇ ਵਿੱਚ, ਉਹਨਾਂ ਦਾ ਸਨਮਾਨ ਕੀਤਾ ਗਿਆ। ਜਿਹੜੇ ਇੱਕ ਬੱਚੀ ਨੇ ਅੱਛੇ ਪਰਸੈਂਟੇਜ ਤੇ ਨੰਬਰ ਲਏ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ ਜੀ ਤੇ ਬਹੁਤ ਅੱਛਾ ਲੱਗਿਆ ਜੀ। ਔਰ ਬੱਚੇ ਜਿਹੜੇ ਆ ਉਹਨਾਂ ਨੂੰ ਦੱਸਿਆ ਕਿ ਗੁਰੂ ਤੇ ਸ਼ਿਸ਼ ਦਾ ਕੀ ਰਿਸ਼ਤਾ ਹੈ ਜੀ, ਮਾਂ-ਬਾਪ ਦੀ ਰਿਸਪੈਕਟ ਕਰੋ ਤੁਸੀਂ। ਟੀਚਰ ਜਿਹੜਾ ਤੁਹਾਡਾ ਸਭ ਤੋਂ ਵੱਡਾ ਗੁਰੂ ਹੈ, ਜਿਹਨੇ ਤੁਹਾਨੂੰ ਗਿਆਨ ਦੇਣਾ ਹੁੰਦਾ, ਕਿਉਂਕਿ ਰੋਸ਼ਨੀ ਜਿਹੜੀ ਹੈ ਵਿੱਦਿਆ ਦੀ, ਇਹਦੇ ਨਾਲ ਹੀ ਸੰਸਾਰ ਦਾ ਪਤਾ ਲੱਗਦਾ ਕਿ ਸੰਸਾਰ ਦੇ ਵਿੱਚ ਸੱਚ ਕੀ ਹੈ, ਝੂਠ ਕੀ ਹੈ। ਬੰਦਾ ਕੁਝ ਵੀ ਬਣ ਸਕਦਾ ਜੇ ਆਪਣੇ ਕੋਲੇ ਵਿੱਦਿਆ ਹੋਵੇ। ਤੇ ਅੱਜ ਇਸ ਦਿਵਸ ਦੇ ਉੱਪਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਜਿਹੜਾ ਰਾਜ ਪੱਧਰੀ ਸਮਾਗਮ ਜਿਹੜਾ ਉਹ ਕਰ ਰਹੇ ਨੇ, ਟੀਚਰਾਂ ਦਾ ਸਨਮਾਨ ਕਰ ਰਹੇ ਆ। ਸਾਡਾ ਮਕਸਦ ਹੈ ਕਿ ਟੀਚਰ ਜਿਹੜੇ ਨੇ ਬਹੁਤ ਵੱਡੀ ਇੱਕ ਕੜੀ ਨੇ ਸਾਡੇ ਸਮਾਜ ਨੂੰ ਅੱਗੇ ਵਧਾਉਣ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਤੇ ਉਹਨਾਂ ਦਾ ਮਾਨ ਸਨਮਾਨ ਹੋਣਾ ਬਹੁਤ ਜ਼ਰੂਰੀ ਹੈ। ਅੱਜ ਮਾਨ ਸਨਮਾਨ ਕਰਕੇ ਬੜਾ ਅੱਛਾ ਲੱਗਿਆ ਜੀ। ਔਰ ਜਦੋਂ ਟੀਚਰਾਂ ਦਾ ਮਾਨ ਸਨਮਾਨ ਕਰ ਰਹੇ ਸੀ, ਕਲੈਪਿੰਗ ਹੋ ਰਹੀ ਸੀ, ਪਤਾ ਲੱਗ ਰਿਹਾ ਸੀ ਕਿ ਕਿਹੜਾ ਟੀਚਰ ਕਿੰਨਾ ਕੁ ਹਰਮਨ ਪਿਆਰਾ ਟੀਚਰਾਂ ਦੇ ਵਿੱਚ। ਟੀਚਰਾਂ ਨੂੰ ਵੀ ਅੱਛਾ ਲੱਗਦਾ ਜੀ ਕਿ ਬੱਚੇ ਸਾਨੂੰ ਕਿੰਨਾ ਫੋਲੋ ਕਰਦੇ ਨੇ, ਕਿੰਨਾ ਪਿਆਰ ਕਰਦੇ ਨੇ। ਸੋ ਮੇਰੇ ਵੱਲੋਂ ਸਮੂਹ ਟੀਚਰ ਸਾਹਿਬਾਨ ਜਿਹੜੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਦੁਨੀਆ ਭਰ ਦੇ ਵਿੱਚ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਸਨਮਾਨ ਕੀਤਾ ਤੁਹਾਨੂੰ ਅੱਜ ਟੀਚਰ ਡੇ ਤੇ।
ਹਾਂਜੀ ਸਰ, ਬਹੁਤ ਬਹੁਤ thank you sir ਦਾ ਕਿ ਸਰ ਸਾਡੇ ਵਿੱਚ ਸ਼ਾਮਿਲ ਹੋਏ, ਇੱਕ ਸੱਦੇ 'ਤੇ ਹੀ ਸਰ ਆਏ, ਤਾਂ ਸਰ ਦਾ ਅਸੀਂ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਆਪਣੇ ਵੱਲੋਂ ਸਾਰੇ ਟੀਚਰਸ ਨੂੰ ਹੈਪੀ ਟੀਚਰਸ ਡੇ ਕਹਿੰਦੀ ਹਾਂ। Thank you so much.
Sir, ਬਹੁਤ ਅੱਛਾ ਲੱਗਿਆ, ਐਮਐਲਏ ਸਰ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਸਾਰੇ ਟੀਚਰਸ ਨੂੰ ਇੱਕ ਵਾਰ ਹੈਪੀ ਟੀਚਰਸ ਡੇ ਕਹਿੰਦੇ ਹਾਂ। Thank you sir.
ਕਿਸ ਤਰ੍ਹਾਂ ਲੱਗਾ ਸਨਮਾਨ ਕੀਤਾ ਤੁਹਾਨੂੰ?
ਸਰ, ਬਹੁਤ ਅੱਛਾ ਲੱਗ ਰਿਹਾ ਹੈ ਸਰ, ਬਹੁਤ ਵਧੀਆ ਸਾਨੂੰ ਲੱਗਿਆ ਕਿ ਵੀ ਸਰ ਆਏ, ਸਾਨੂੰ ਬਹੁਤ ਸਨਮਾਨਿਤ ਕੀਤਾ ਤੇ ਸਾਰੇ ਟੀਚਰਸ ਨੂੰ ਅਸੀਂ ਹੈਪੀ ਟੀਚਰਸ ਡੇ ਕਹਿਣਾ ਚਾਹੁੰਦੇ ਹਾਂ।
ਸਾ- ਜਿਹੜਾ ਗਾ ਸਾਡਾ ਸਮਾਗਮ ਸੀਗਾ ਅਧਿਆਪਕ ਦਿਵਸ ਤੇ, ਉਹ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਸਾਨੂੰ ਆ ਕੇ ਇੱਥੇ ਸਕੂਲ ਦੇ ਵਿੱਚ ਸਨਮਾਨ ਕੀਤਾ। ਸਾਡੇ ਸਾਰੇ ਟੀਚਰ ਤੇ ਅਸੀਂ ਬਹੁਤ ਖੁਸ਼ ਹਾਂਗੇ, ਕਿਉਂਕਿ ਮੈਨੂੰ ਲੱਗਦਾ ਵੀ ਮੇਰੀ ਸਤਾਈ ਸਾਲ ਦੀ ਜਿਹੜੀ ਆ ਸਰਵਿਸ ਹੋ ਚੁੱਕੀ, ਇਸ ਦੇ ਦੌਰਾਨ ਅੱਜ ਤੱਕ ਕਿਸੇ ਵਿਧਾਇਕ ਨੇ ਸਕੂਲ 'ਚ ਆ ਕੇ ਸਾਨੂੰ ਸਨਮਾਨਿਤ ਨਹੀਂ ਕੀਤਾ ਤੇ ਅੱਜ ਸਾਨੂੰ ਬੜੀ ਖੁਸ਼ੀ ਹੈਗੀ, ਬੜਾ ਖੁਸ਼ੀ ਦਾ ਮਾਹੌਲ ਲੱਗਿਆ ਤੇ ਸਾਨੂੰ ਆਪਣੇ ਆਪ ਨੂੰ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਅਧਿਆਪਕਾਂ ਤੇ ਸਾਡਾ ਸਨਮਾਨ ਵੀ ਹੈਗਾ, ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਜਿਹੜਾ ਸਨਮਾਨ ਹੈਗਾ ਉਹ ਖੋਂਦਾ ਜਾ ਰਿਹਾ ਕਿਤੇ ਨਾ ਕਿਤੇ। ਪਰ ਅੱਜ ਸਾਨੂੰ ਬੜਾ ਮਹਿਸੂਸ ਹੋਇਆ ਤੇ ਇਹਨਾਂ ਦੇ ਆਉਣ ਤੇ ਅਸੀਂ ਤਹਿ ਦਿਲੋਂ, ਮੈਂ ਤੇ ਮੇਰਾ ਸਟਾਫ ਜਿਹੜਾ ਹੈਗਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਥੋੜ੍ਹੇ ਜਿਹੇ ਸੱਦੇ ਤੇ ਸਨਮਾਨ ਦੇ ਕੇ ਸਨਮਾਨਿਤ ਕੀਤਾ। ਧੰਨਵਾਦ।
ਬਹੁਤ ਬਹੁਤ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਮਹਿਬੂਬ ਨੇਤਾ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਔਰ ਬਿਲਕੁਲ ਸਹੀ ਸਮੇਂ ਤੇ ਸਾਢੇ ਅੱਠ ਵਜੇ ਸਕੂਲ ਵਿੱਚ ਪਹੁੰਚ ਗਏ ਔਰ ਇਹਨਾਂ ਨੇ ਬਾਨਵੇਂ ਅਧਿਆਪਕ ਸਾਹਿਬਾਨ ਜੋ ਕਿ ਸਕੂਲ ਵਿੱਚ ਸਰਵਿਸ ਕਰ ਰਹੇ ਨੇ, ਉਹਨਾਂ ਨੂੰ ਅਧਿਆਪਕ ਦਿਵਸ ਦੇ ਉੱਤੇ ਮਾਣ ਸਨਮਾਨ ਕੀਤਾ ਔਰ ਇਹਨਾਂ ਨੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦੱਸੇ, ਗਾਈਡਲਾਈਨਸ ਦਿੱਤੀਆਂ, ਉਹਨਾਂ ਦੇ ਮੁਤਾਬਕ ਅਸੀਂ ਚੱਲਾਂਗੇ ਤੇ ਆਪਣੇ ਜਿਹੜਾ ਅਧਿਆਪਨ ਦਾ ਕਿੱਤਾ ਉਹਨੂੰ ਹੋਰ ਅਗਾਂਹ ਲੈ ਕੇ ਜਾਵਾਂਗੇ। ਤੇ ਨਾਲ ਨਾਲ ਮੈਂ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਇਸ ਤੋਂ ਇਲਾਵਾ ਸਰਕਾਰ ਵੱਲੋਂ ਸਾਡੇ ਸਕੂਲ ਦੇ ਵਿੱਚ ਚੁਣਿਆ ਗਿਆ ਸਕੂਲ ਗਰਲ ਸਕੂਲ NABHA ਨੂੰ ਪੰਜ ਲੱਖ ਰੁਪਏ ਦੀ ਲਾਗਤ ਨਾਲ ਸਟੈਮ ਲੈਬ ਬਣਾਈ ਗਈ ਹੈ। ਸਟੈਮ ਦਾ ਮਤਲਬ ਹੈ ਕਿ ਰੋਬੋਟਿਕਸ ਲੈਬ, ਆਮ ਲੈਂਗੁਏਜ 'ਚ ਆਪਾਂ ਕਹਿ ਦਿੰਦੇ ਹਾਂ। ਇਸ ਦੇ ਵਿੱਚ ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀ ਜਿਨ੍ਹਾਂ ਦਾ ਕ੍ਰੀਏਟਿਵ ਮਾਈਂਡ ਹੈ, ਉਹ ਛੋਟੇ ਛੋਟੇ ਖਿਡੌਣੇ ਜਿਹੜੇ ਕਿ ਰੋਬੋਟਸ ਹੁੰਦੇ ਨੇ, ਜਿਨ੍ਹਾਂ 'ਚ ਸੈੱਲ ਪੈਂਦਾ, ਬੈਟਰੀ ਪੈਂਦੀ ਹੈ, ਆਈ ਸੀ ਹੈ, ਉਹ ਸਾਰੇ ਜੋੜ ਕੇ ਉਹਨਾਂ ਨੂੰ ਚਲਾਉਂਦੇ ਨੇ ਤੇ ਉਹ ਆਪਣੇ ਆਪ ਨੂੰ ਬਹੁਤ ਸਾਇੰਟਿਸਟ ਫੀਲ ਕਰਦੇ ਨੇ। ਤਾਂ ਮੈਨੂੰ ਲੱਗਦਾ ਵੀ ਜ਼ਰੂਰ ਇਸ ਲੈਬ ਦੇ ਨਾਲ।